ਇੱਕ ਮੇਲੇ ਦੇ ਵਿੱਚ ਕੀ ਹੋਇਆ ਕਿ ਮੋਹਨ ਸਿੰਘ ਮੇਲਾ ਲਾਇਆ ਗਿਆ, ਉਹ ਜਿਹੜਾ ਪੰਜਾਬੀ ਭਵਨ ਆ ਲੁਧਿਆਣੇ ਵਾਲਾ, ਉਹਦੀ ਬਜਾਏ ਮੋਹਨ ਸਿੰਘ ਮੇਲੇ ਦਾ ਆਪਾਂ ਅੱਗੇ ਵੀ ਕਈ ਵਾਰ ਜ਼ਿਕਰ ਕੀਤਾ, ਉਹ ਬਹੁਤ ਵੱਡਾ ਮੇਲਾ ਸੀ ਲੋਕ ਹੁੰਮ ਹੁਮਾ ਕੇ ਕੰਮ ਛੱਡ ਕੇ ਉੱਥੇ ਪਹੁੰਚਦੇ ਸੀ ਅਤੇ ਫਿਰ ਬਹੁਤ ਕਲਾਕਾਰ ਇਕੱਠੇ ਹੋ ਜਾਂਦੇ ਸੀ।
ਜੀ।
ਜਿਹੜਾ ਉਹ ਮੇਲਾ ਨਹਿਰ ਵਾਲੇ ਪਾਸੇ ਲਾਇਆ ਅਤੇ ਉੱਥੇ Jagmohankaur ਜੀ ਨੇ ਜਿਹੜਾ ਗੀਤ ਗਾਉਣ ਤੋਂ ਪਹਿਲਾਂ ਇੱਕ ਗੱਲ ਕਹੀ, ਉਹ ਵੀ ਆਪਣੇ ਆਪ ਦੇ ਵਿੱਚ ਮਤਲਬ ਇੱਕ ਟੋਟਕਾ ਬਣ ਗਈ ਖੂਬਸੂਰਤ। ਅਤੇ ਉਹ ਜੱਸੋਵਾਲ ਜੀ ਨੂੰ ਸੰਬੋਧਨ ਕਰਕੇ ਕਹਿੰਦੀ ਵੀ ਜੱਸੋਵਾਲ ਜੀ, ਵੀ ਆ ਕੈਨੇਡਾ ਤੋਂ ਜਦੋਂ ਦੀ ਮੈਂ ਆਈ ਹਾਂ, ਦੁਬਾਰਾ ਪ੍ਰੋਗਰਾਮ ਕਰਨ ਲੱਗ ਗਏ, ਤੁਹਾਡੇ ਵੀ ਕਈ ਪ੍ਰੋਗਰਾਮ ਭੁਗਤਾ ਕੇ ਆਈ ਹਾਂ, ਅਤੇ ਤੁਸੀਂ ਮੇਰੇ ਡਰਾਇੰਗ ਰੂਮ 'ਚ ਬੈਠਿਆਂ ਇੱਕ ਗੱਲ ਕਹੀ ਸੀ, ਤੁਸੀਂ ਕਿਹਾ ਸੀ ਖੁਸ਼ ਹੋ ਕੇ ਮੇਰੀ ਗਾਇਕੀ ਤੋਂ ਵੀ ਉਦੋਂ ਕਿਉਂ ਨਾ ਆਇਓ ਮਿੱਤਰਾ ਜਦੋਂ ਰੰਗ ਸੀ ਸਰ੍ਹੋਂ ਦੇ ਫੁੱਲ ਵਰਗਾ।
ਵਾਹ।
ਅਤੇ ਤੁਸੀਂ ਤਾਂ ਇਹ ਗੱਲ ਡਰਾਇੰਗ ਰੂਮ 'ਚ ਬਹਿ ਕੇ ਕਹੀ ਸੀ।
ਹੂੰ।
ਮੈਂ ਹੁਣ ਮੇਲੇ 'ਚ ਭਰੇ ਇਕੱਠ ਦੇ ਵਿੱਚ ਸੈਂਕੜਿਆਂ ਹਜ਼ਾਰਾਂ ਦਰਸ਼ਕਾਂ ਦੇ ਵਿੱਚ ਤੁਹਾਡੇ ਸਵਾਲ ਦਾ ਜਵਾਬ ਦਿੰਦੀ ਹਾਂ। ਤੁਹਾਡਾ ਸਵਾਲ ਇਹ ਸੀ ਕਿ ਉਦੋਂ ਕਿਉਂ ਨਾ ਆਇਓ ਮਿੱਤਰਾ ਜਦੋਂ ਰੰਗ ਸੀ ਸਰ੍ਹੋਂ ਦੇ ਫੁੱਲ ਵਰਗਾ, ਅਤੇ ਮੇਰਾ ਜਵਾਬ ਸੁਣ ਲਓ ਵੀ ਚੰਗੇ ਵੇਲੇ ਆਇਓ ਮਿੱਤਰਾ ਅਜੇ ਦੁੱਧ ਨੂੰ ਜਾਗ ਨਹੀਂ ਲਾਇਆ।
<laughs>